Ride of peace the slogan ਲੈ ਕੇ, ਨਾਅਰਾ ਲੈ ਕੇ ਪੰਜ ਔਰਤਾਂ ਜਲੰਧਰ ਤੋਂ ਤੁਰਦੀਆਂ ਤੇ ਬਾਰਡਰ ਦੇ ਨਾਲ ਨਾਲ ਜਿੰਨੇ ਵੀ ਸਾਡੇ ਬਾਰਡਰ ਨੇ, ਅਟਾਰੀ ਬਾਰਡਰ ਹੈ, ਹੁਸੈਨੀ ਵਾਲਾ ਬਾਰਡਰ ਹੈ, ਫਾਜ਼ਿਲਕਾ ਬਾਰਡਰ ਹੈ ਜਾਂ ਰਾਜਸਥਾਨ ਦੇ ਚ ਲੌਂਗੇ ਵਾਲਾ ਬਾਰਡਰ ਹੈ, ਉੱਥੋਂ ਤੱਕ ਪੀਸ ਦਾ ਨਾਅਰਾ, ਸ਼ਾਂਤੀ ਦਾ ਸੰਦੇਸ਼ ਲੈ ਕੇ ਪੰਜ ਔਰਤਾਂ ਇਸ ਟਾਈਮ ਹੁਸੈਨੀ ਵਾਲੇ ਆਈਆਂ। ਤੇ ਇਹਨਾਂ ਦੇ ਨਾਲ ਨਾਲ ਇਹਨਾਂ ਨੂੰ ਦੇਖਣ ਵਾਸਤੇ ਇੱਧਰ ਜਿਹੜੇ ਆ ਸਾਡੇ, ਤੁਸੀਂ ਦੇਖੋ, ਜਿਹੜੀਆਂ ਸਾਡੀਆਂ ਇੱਥੋਂ ਦੀਆਂ ਹੁਸੈਨੀ ਵਾਲਾ ਦੀਆਂ ਪੇਂਡੂ ਔਰਤਾਂ ਉਹ ਵੀ ਆਈਆਂ। ਉਹ ਦੇਖ ਕੇ ਹੈਰਾਨ ਸੀ ਕਿ ਘਰਾਂ 'ਚ ਕੰਮ ਕਰਨ ਵਾਲੀਆਂ ਬੀਬੀਆਂ ਜਿਹੜੀਆਂ ਉਹ ਆਖਰ ਬੁਲਟ ਮੋਟਰਸਾਈਕਲ ਚਲਾ ਕੇ ਕਿਸ ਤਰੀਕੇ ਨਾਲ ਇਹ ਸੈਰ ਕਰ ਲੈਂਦੀਆਂ, ਕਿਸ ਤਰੀਕੇ ਨਾਲ ਰਾਈਡ ਕਰ ਲੈਂਦੀਆਂ ਨੇ। ਤਾਂ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹ ਗੱਲਬਾਤ ਵੀ ਤੁਹਾਨੂੰ ਸੁਣਾਉਣੇ ਆ, ਤਾਂ ਉਹਨਾਂ ਨੂੰ ਚੰਗੀ ਲੱਗੀ, ਸਾਡੀਆਂ ਇਹਨਾਂ ਪੇਂਡੂ ਬੀਬੀਆਂ ਨੂੰ ਵੀ ਚੰਗੀ ਲੱਗੀ, ਉਹਨਾਂ ਨੂੰ ਵੀ ਇਹਨਾਂ ਨਾਲ ਗੱਲ ਕਰਕੇ ਚੰਗੀ ਲੱਗੀ ਕਿ ਜਿਹੜੀਆਂ ਔਰਤਾਂ ਤਰੱਕੀ ਕਰ ਜਾਂਦੀਆਂ ਨੇ। ਕਿਸੇ ਨੇ ਦੱਸਿਆ ਮੈਂ ਡਾਕਟਰ ਆ, ਮੇਰਾ ਹਸਪੀਟਲ ਹੈ, ਕੋਈ ਡੀਸੀ ਦਫ਼ਤਰ ਦੇ ਵਿੱਚ ਵੱਡੇ ਅਹੁਦਿਆਂ ਤੇ ਨੇ, ਕੋਈ ਕਿਤੇ ਕੋਈ ਕਿਤੇ। ਤਾਂ ਪੜ੍ਹ ਲਿਖ ਕੇ ਜਦੋਂ ਚੰਗੇ ਅਹੁਦਿਆਂ ਤੇ ਗਈਆਂ, ਉਸ ਤੋਂ ਬਾਅਦ ਇਹ ਇਸ ਤਰੀਕੇ ਦੇ ਨਾਲ ਨਿਕਲਦੀਆਂ ਤਾਂ ਕਿਤੇ ਨਾ ਕਿਤੇ ਮੋਟੀਵੇਸ਼ਨ ਜਿਹੜੀ ਹੈ ਉਹ ਪੇਂਡੂ ਆਮ ਪੇਂਡੂ ਔਰਤਾਂ ਨੂੰ ਜ਼ਰੂਰ ਮਿਲਦੀ ਹੈ, ਉਹਨਾਂ ਦੇ ਬੱਚਿਆਂ ਨੂੰ ਜ਼ਰੂਰ ਮਿਲਦੀ ਹੈ ਤੇ ਉਹਨਾਂ 'ਚ ਭਾਵਨਾ ਪੈਦਾ ਹੁੰਦੀ ਕਿ ਅਸੀਂ ਵੀ ਆਪਦੇ ਬੱਚੇ, ਖਾਸ ਕਰ ਆਪਦੀਆਂ ਲੜਕੀਆਂ ਪੜ੍ਹਾਈਏ ਤਾਂ ਕਿ ਉਹ ਵੀ ਤਰੱਕੀ ਕਰਕੇ ਕਿਸੇ ਮੁਕਾਮ ਤੇ ਪਹੁੰਚ ਸਕਣ। ਆਓ ਗੱਲ ਕਰਾਉਣੇ ਆ, ਇਹਨਾਂ ਦੇ ਵਿੱਚ ਜਿਹੜੀ ਵਾਰਤਾਲਾਪ ਹੋਈ ਉਹ ਵੀ ਤੁਹਾਨੂੰ ਸੁਣਾਉਣੇ ਆ। ਅੱਜ ਜਿਹੜਾ ਤੁਸੀਂ ਕੀ ਮਕਸਦ ਲੈ ਕੇ?
ਸਰ, ਮਕਸਦ ਸਾਡੇ ਇਹੀ ਹੈ ਕਿ ਮਹਿਲਾਵਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜਾ ਸਮਾਜ ਹੈ ਮਹਿਲਾਵਾਂ ਦੇ ਬਿਨਾਂ ਨਹੀਂ ਚੱਲ ਸਕਦਾ। ਇੱਕ ਘਰ ਦੀ ਸਿਰਜਣਹਾਰ ਵੀ ਇੱਕ ਔਰਤ ਹੈ, ਇੱਕ ਸਮਾਜ ਦੀ ਸਿਰਜਣਹਾਰ ਵੀ ਔਰਤ ਹੈ। ਹੁਣ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਸਮਾਜਿਕ ਕੁਰੀਤੀਆਂ ਬਹੁਤ ਜ਼ਿਆਦਾ ਨੇ, ਜਿਸ ਤਰ੍ਹਾਂ ਅਸੀਂ ਸੰਦੇਸ਼ ਲੈ ਕੇ ਚੱਲੇ ਹਾਂ, ਇੱਕ ਤੇ ਸੰਜੇ- ਅ, ਸੰਦੇਸ਼ ਸਾਡਾ ਇਹ ਹੈ ਕਿ ਔਰਤ ਜਿਹੜੀ ਹੈ ਉਹਨੂੰ ਮਤਲਬ ਬਹੁਤ ਜ਼ਿਆਦਾ ਸਸ਼ਕਤ ਹੋਣਾ ਚਾਹੀਦਾ ਹੈ। ਦੂਸਰਾ ਸਰ, ਪੀਸ ਰਾਈਡ, ਅਸੀਂ ਮੇਨ ਮੋਟਿਵ ਤੇ ਪੀਸ ਰਾਈਡ ਦਾ ਲਿਆ ਹੈ ਕਿ ਜਿਹੜਾ ਸਮਾਜ ਹੈ ਉਹਦੇ ਵਿੱਚ ਸਾਨੂੰ ਸ਼ਾਂਤੀ ਚਾਹੀਦੀ ਹੈ। ਸਾਡੇ ਬੱਚੇ ਨੇ ਜਿਹੜੇ, ਹਾਂ, ਸਾਡੇ ਜਿਹੜੇ ਬੱਚੇ ਨੇ ਉਹ ਅ- ਅਸੀਂ ਕਿਤੇ ਨਾ ਕਿਤੇ ਇਨਸਿਕਿਉਰ ਫੀਲ ਕਰਦੇ ਹਾਂ ਆਪਣੇ ਜਿੰਨੇ ਵੀ ਬਾਰਡਰਸ ਨੇ ਉਹਨਾਂ ਦੇ ਨਾਲ ਲੱਗਦੇ ਜਿਹੜੇ ਇਲਾਕੇ ਖਾਸ ਤੌਰ ਤੇ ਉਹ ਮਤਲਬ ਜਦੋਂ ਵੀ ਆਪਾਂ ਬਾਰਡਰ ਏਰੀਆ ਵੱਲ ਜਾਣਾ ਹੁੰਦਾ ਹੈ ਤੇ ਸਾਰੇ ਜਣੇ ਥੋੜ੍ਹਾ ਜਿਹਾ ਚਿੰਤਤ ਹੋ ਜਾਂਦੇ ਨੇ, ਹਨਾ?
ਜੀ।
ਤੇ ਖਾਸ ਕਰਕੇ ਜਦੋਂ ਆਪਣਾ ਇਹ ਇਤਿਹਾਸਿਕ ਦਿਨ ਆਉਂਦੇ ਨੇ, ਪੰਦਰਾਂ ਅਗਸਤ, ਛੱਬੀ ਜਨਵਰੀ, ਉਦੋਂ ਵੀ ਆਪਾਂ ਚਿੰਤਿਤ ਹੋ ਜਾਂਦੇ ਹਾਂ। ਸਾਡਾ ਮੇਨ ਮੋਟਿਵ ਇਹੀ ਸੀਗਾ ਕਿ ਅਸੀਂ ਸਰਹੱਦ ਤੇ ਜਾਈਏ, ਉੱਥੇ ਜਾ ਕੇ ਨਮਨ ਹੋਈਏ, ਜਿਹੜੇ ਚੌਵੀ ਘੰਟੇ ਇੱਥੇ ਸਾਡੇ ਸਿਪਾਹੀ ਖੜੇ ਰਹਿੰਦੇ ਨੇ, ਅਸੀਂ ਉਹਨਾਂ ਦਾ ਹੌਸਲਾ ਹੋਰ ਵਧਾ ਸਕੀਏ।
ਨਹੀਂ, ਜਿਹੜੇ ਬਾਰਡਰ ਤੇ ਲੋਕ ਨੇ ਉਹ ਵੀ ਮੈਡਮ ਉਹ ਚੌਵੀ ਘੰਟੇ ਉਹਨਾਂ ਦੇ ਨਾਲ ਹੀ ਰਹਿੰਦੇ ਨੇ।
ਜਿਹੜੇ ਬਾਰਡਰ ਦੇ ਲੋਕ ਰਹਿੰਦੇ ਨੇ ਉਹਨਾਂ ਦੀ ਵੀ ਸੋਚ ਦਾ ਪੱਧਰ ਜਿਹੜਾ ਹੈ ਉਹ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਡਰੇ ਸਹਿਮੇ ਜਿਹੇ ਰਹਿੰਦੇ ਆ, ਜੋ ਅਸੀਂ ਮਹਿਸੂਸ ਕਰਦੇ ਆ। ਉਹਨਾਂ ਨੂੰ ਵੀ ਅਸੀਂ ਮਤਲਬ ਇੱਕ ਤਰ੍ਹਾਂ ਨਾਲ ਦੇਖਣਾ ਚਾਹੁੰਦੇ ਸੀ ਵੀ ਜਿੱਦਾਂ ਜਦੋਂ ਮਿਸ਼ਨ ਸਿੰਦੂਰ ਹੋਇਆ, ਮਤਲਬ ਅਸੀਂ ਤੇ ਐਡੇ ਦੂਰ ਬੈਠੇ ਡਰੀ ਜਾਂਦੇ ਸੀਗੇ, ਪਰ ਉਹ ਕੋਲ ਰਹਿ ਕੇ ਕਿੰਨਾ ਵਿਚਾਰੇ ਡਰਦੇ ਆ। ਅਸੀਂ ਇੱਕ ਤਰ੍ਹਾਂ ਨਾਲ ਉਹਨਾਂ ਦੇ ਨਾਲ ਵਾਰਤਾਲਾਪ, ਹੁਣ ਜਿਸ ਤਰ੍ਹਾਂ ਕਾਫੀ ਫੀਮੇਲਸ ਮਿਲੀਆਂ ਨੇ, ਤੇ ਅਜੇ ਪੰਜਾਬ ਦੇ ਵਿੱਚ ਫਿਰ ਵੀ ਥੋੜ੍ਹਾ ਜਿਹਾ ਕਹਿ ਸਕਦੇ ਆ ਕਿ ਮਾਡਰਨ ਹੈਗਾ ਹੈ। ਪਰ ਜਿਹੜਾ ਰਾਜਸਥਾਨ ਹੈ ਉਧਰ ਜਿਹੜਾ ਏਰੀਆ ਪੈਂਦਾ, ਉਹਦੇ ਬਾਰਡਰ ਹੀ ਬਹੁਤ ਦੂਰ ਦੂਰ ਤੱਕ ਨੇ, ਇਲਾਕਾ ਹੀ ਬਹੁਤ ਵੱਡਾ ਹੈ। ਮੇਨ ਅਸੀਂ ਲੌਂਗੋਵਾਲ ਇਸੇ ਲਈ ਜਾਣਾ ਚਾਹੁੰਦੇ ਹਾਂ ਕਿ ਉੱਥੋਂ ਦੇ ਲੋਕਾਂ ਦੇ ਨਾਲ ਮਿਲ ਸਕੀਏ।
ਕਿੱਥੋਂ ਸ਼ੁਰੂ ਕੀਤਾ? ਕਿੱਥੋਂ ਸ਼ੁਰੂ ਕੀਤਾ ਤੇ ਕਿੱਥੋਂ ਤੱਕ?
ਅਸੀਂ ਸਰ ਜਲੰਧਰ ਤੋਂ ਸ਼ੁਰੂ ਕੀਤਾ। ਪੰਜਾਬ ਔਰ ਰਾਜਸਥਾਨ ਦੇ ਨਾਲ ਜਿਹੜੇ ਵੀ ਇੰ- ਇੰਡੀਆ ਪਾਕਿਸਤਾਨ ਦੇ ਬਾਰਡਰ ਲੱਗਦੇ ਨੇ, ਅਸੀਂ ਉਹਨਾਂ ਤੇ ਜਾਣਾ ਚਾਹੁੰਦੇ ਹਾਂ। ਅਟਾਰੀ ਤੋਂ ਹੋ ਕੇ ਆਏ ਆ, ਹੁਣ ਅਸੀਂ ਦੂਸਰਾ ਬਾਰਡਰ ਜਿਹੜਾ ਹੁਸੈਨੀਵਾਲਾ, ਉੱਥੇ ਪਹੁੰਚੇ ਆ। ਹੁਣ ਫਾਜ਼ਿਲਕਾ ਜਾਵਾਂਗੇ ਔਰ ਫਿਰ ਗੰਗਾਨਗਰ ਸਟੇ ਕਰਾਂਗੇ ਇੱਕ ਰਾਤ ਦਾ। ਫਿਰ ਉਸ ਤੋਂ ਅਗਲੇ ਦਿਨ ਅਸੀਂ ਜਾਵਾਂਗੇ ਅ, ਲੌਂਗੇਵਾਲ। ਅਸੀਂ ਪੰਦਰਾਂ ਨੂੰ ਜਾਣਾ ਹੈ।
ਅੱਛਾ।
ਅਸੀਂ ਰੁਕਾਂਗੇ ਅ, ਜੈਸਲਮੇਰ। ਜੈਸਲਮੇਰ ਇੱਕ ਨਾਈਟ ਦਾ ਸਟੇ ਕਰਾਂਗੇ, ਉਸ ਤੋਂ ਬਾਅਦ ਪੰਦਰਾਂ ਅਗਸਤ ਨੂੰ ਅਸੀਂ ਉੱਥੇ ਜਾਵਾਂਗੇ।
ਪਿੰਡਾਂ ਦੇ ਲੋਕ ਨੇ ਜੇ ਦੇਖੋ, ਖੇਤੀ ਵਾਲੇ ਕਿਸਾਨ ਹਨ, ਇਹਨਾਂ ਨੂੰ ਕੀ ਕਹੋਗੇ?
मैं अ, वैसे तो मैं बताऊं, मेरी अपनी ओपिनियन बहुत अलग रहती है। मुझे लगता है कि जो ये वर्ग है ना, ये सदियों से काम कर रहा है। आजकल की औरतें कहती है ना कि हम काम भी करते हैं, घर भी देखते हैं, बट ये हमेशा से ही कर रहे हैं। मतलब ये तो हमसे वैसे ही सुपीरियर हैं, बड़े हैं <laughs> और इनसे हमें सीखना चाहिए कैसे घर भी पा देख रहे हैं और बच्चे भी पाल रहे हैं। हम हमारी तो ये होती है ना कि एक बच्चा हो गया, सर्वेंट भी रख लो, वो तो वो भी नहीं करते। तो मुझे
ਮੈਡਮ, ਇਹ ਉੱਥੇ ਗੱਲਾਂ ਕਰ ਰਹੀਆਂ ਸੀ ਕਿ ਇਹ ਘਰੇ ਰੋਟੀ ਬਣਾਉਂਦੀਆਂ ਹੋਣਗੀਆਂ।
हाँ, मैं अपने घर का सुबह का नाश्ता, लंच सब मैं ही बनाती हूँ, डिनर भी मैं मैं ही देखती हूँ। औरतों का ऐसा कुछ है नहीं ना कि आपको घर में कोई आप हायर भी कर लो, फिर भी है ना, आपको खाना तो बनाना ही होता है। और इतनी मेहनत करके आप कमाओ, उसके बाद आप अपना खाना भी ना बना पाओ, जो थाली में है वो अपने हिसाब से ना खा पाओ, मुझे लगता है कि वो भी कोई वैलिड नहीं है। तो मैं तो अपना खाना बनाती हूँ, पूरे ख़ानदान का बनाती हूँ। तो मेरे बड़ी दादी भी हैं, मम्मा पापा हैं, हस्बैंड है, बच्ची है एक मेरी चार साल की।
ਮੈਡਮ, ਇਹ ਬੜੀ ਹੈਰਾਨਗੀ ਨਾਲ ਤੁਹਾਨੂੰ ਦੇਖ ਰਹੇ।
ਅਸੀਂ ਇੱਥੋਂ ਦੇ ਹਾਂ, ਤੁਹਾਡੇ ਵਰਗੇ ਹੀ ਆ। ਸਾਡੇ ਵੀ ਘਰ ਪਰਿਵਾਰ, ਬੱਚੇ ਸਭ ਹੈਗੇ ਆ। ਅਸੀਂ ਜਲੰਧਰ ਤੋਂ ਆ, ਕੁਛ ਅਸੀਂ ਅਜੂਬੇ ਵੱਖਰੇ ਨਹੀਂ ਹੈਗੇ।
ਨਹੀਂ, ਉਹ ਵੈਸੇ ਅਜੂਬੇ ਤੌਰ ਤੇ ਦੇਖਦੇ ਸੀ ਵੀ ਇਹ ਬੀਬੀਆਂ ਅਸੀਂ ਕਿਵੇਂ ਅ, ਕੁ- ਘੁੰਡ ਕੱਢ ਰਹੀਆਂ, ਚੁੰਨੀਆਂ ਲਈਆਂ ਨੇ, ਇਹ ਬੁਲਟ ਤੇ ਤੁਰੀਆਂ ਫਿਰਦੀਆਂ।
ਬੁਲਟ ਕੁਝ ਖਾਸ ਨਹੀਂ ਹੈ, ਅਸੀਂ ਇੱਕ ਬਹਾਨਾ ਲੱਭਿਆ ਇੱਥੇ ਆਉਣ ਦਾ, ਸਾਧਨ ਮਿਲ ਗਿਆ ਤੇ ਇੱਥੇ ਆ ਗਏ ਆ। ਕੁਛ ਏਦਾਂ ਖਾਸ ਨਹੀਂ ਹੈ, ਤੁਹਾਡੇ ਨਾਲ ਮੇਲਾ ਗੇਲਾ ਕਰਨਾ ਸੀਗਾ। ਪਰ ਇਹ ਕਿ ਸਭ ਨੂੰ ਪੜ੍ਹਨਾ ਚਾਹੀਦਾ, ਜਿਹੜਾ ਪੜ੍ਹ ਗਿਆ ਉਹ ਤਰ ਗਿਆ, ਉਹ ਵਾਲੀ ਗੱਲ ਹੈ।
ਮੈਡਮ, ਬੱਚੀਆਂ ਵੀ ਨੇ ਇੱਥੇ ਨਾਲ ਇਹਨਾਂ ਦੇ, ਕੀ ਕਹਿਣਾ ਚਾਹੋਗੇ? ਬਾਰਡਰ ਏਰੀਆ ਦੇ ਜਿਹੜੇ ਨਾਲ ਮਾਪਿਓ ਦੇ ਖੇਤਾਂ 'ਚ ਕੰਮ ਕਰਦੀਆਂ।
ਵਰਡ ਸੁਣੇ, ਉਹ ਜਿੱਦਾਂ ਨਾ ਅ, ਪਾਕਿਸਤਾਨੀ ਬੋਲੀ ਹੁੰਦੀ ਹੈ, ਥੋੜੇ ਜਿਹੇ ਵਰਡਸ ਉਦਾਂ ਦੇ ਲੱਗੇ ਮੈਨੂੰ, ਹਨਾ?
ਬਿਲਕੁਲ ਬਾਰਡਰ ਟੱਚ ਹੈ ਮੈਡਮ। ਆਹ ਦੇਖੋ ਨਾ, ਕਸੂਰ ਇੱਥੋਂ ਜਸਟ ਬਾਰਾਂ ਤੇਰਾਂ ਕਿਲੋਮੀਟਰ ਹੈ।
ਬਾਰਾਂ ਤੇਰਾਂ ਕਿਲੋਮੀਟਰ ਹੈ, ਹਾਂ।
ਜਿਹੜੀਆਂ ਬੱਚੀਆਂ ਹੈਗੀਆਂ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ, ਜੇ ਤੁਸੀਂ ਕੰਮਕਾਰ ਵੀ ਕਰ ਰਹੇ ਹੋ, ਉਹਦੇ ਨਾਲ ਆਪਣਾ ਪੜ੍ਹੋ ਵੀ, ਕਿਉਂਕਿ ਇੱਕ ਲੜਕੀ ਦਾ ਪੜ੍ਹਨਾ ਬਹੁਤ ਜ਼ਰੂਰੀ ਹੈ, ਉਹਦੇ ਸਿਰ ਤੇ ਇੱਕ ਪਰਿਵਾਰ ਪਲਣਾ ਹੈਗਾ।
ਮੈਡਮ, ਇਸ ਮੈਡਮ ਨੇ ਦੱਸਿਆ ਸੀ ਕਿ ਡਾਕਟਰ ਨੇ, ਤੁਸੀਂ ਆਪਦੇ ਬਾਰੇ ਵੀ ਦੱਸੋ ਤਾਂ ਕਿ ਇਹਨਾਂ ਬੱਚਿਆਂ ਨੂੰ ਵੀ ਪਤਾ ਲੱਗੇ।
ਹਾਂਜੀ ਬੇਟਾ, ਮੈਂ ਡਿਪਟੀ ਕਮਿਸ਼ਨਰ ਜਲੰਧਰ ਵਿੱਚ ਜੂਨੀਅਰ ਅਸਿਸਟੈਂਟ ਹੈਗੀ ਆ ਤੇ ਮੈਂ ਮੇਰੇ ਵੀ ਦੋ ਬੱਚੇ ਹੈਗੇ ਆ ਘਰ ਦੇ ਵਿੱਚ, ਹਸਬੈਂਡ ਨੇ ਉੱਥੋਂ ਛੁੱਟੀ ਲੈ ਕੇ ਆਏ ਆ, ਠੀਕ ਹੈ। ਐਸੇ ਲਈ ਅਸੀਂ ਤੁਹਾਨੂੰ ਇਹੀ ਕਵਾਂਗੇ ਬੱਚਿਓ, ਖਾਸ ਕਰ ਲੜਕੀਆਂ ਜਿਹੜੀਆਂ ਤੁਹਾਡੇ ਮਦਰਸ ਵੀ ਹੈਗੇ ਹੋ, ਆਪਣੀ ਕੁੜੀਆਂ ਨੂੰ ਜ਼ਰੂਰ ਪੜ੍ਹਾਓ ਲਿਖਾਓ, ਕੰਮ ਵੀ ਹੈਲਪ ਲਓ, ਅਸੀਂ ਇਹ ਕਹਿ ਰਹੇ ਹਾਂ ਕਿ ਕੰਮ ਨਹੀਂ, ਕੰਮ ਵੀ ਕਰੋ, ਨਾਲ ਆਪਣਾ ਪੜ੍ਹੋ ਵੀ, ਕਿਉਂਕਿ ਤੁਹਾਡਾ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡੇ ਸਿਰ ਤੇ ਇੱਕ ਪਰਿਵਾਰ ਪਲਣਾ ਹੈਗਾ।
ਲੈ ਕੇ ਘੁੰਮ ਕੇ। ਮੈਮ, ਤੁਸੀਂ ਆਪਦੇ ਬਾਰੇ ਦੱਸ ਦਿਓ,
ਸਾਡੇ ਨਿਕਲਣ ਦਾ ਮਕਸਦ ਇਹੀ ਹੈ ਕਿ ਸਾਡੇ ਵੱਲ ਦੇਖ ਕੇ ਤੁਹਾਨੂੰ ਵੀ ਅੱਛਾ ਲੱਗੇ ਔਰ ਤੁਸੀਂ ਵੀ ਕੋਸ਼ਿਸ਼ ਕਰੋ ਅੱਗੇ ਵਧਣ ਦੀ। ਆਪਾਂ ਆਪਣੀ ਤਰੱਕੀ ਵੱਲ ਧਿਆਨ ਰੱਖਦੇ ਨਾ ਕਿ ਸਾਡੇ ਪਾਪਾ ਇਹ ਕਰਦੇ ਸੀ, ਅਸੀਂ ਜਿਹੜਾ ਸਾਡਾ ਬੱਚਾ ਉਹ ਇਹ ਬਣੇਗਾ, ਸੋਚ ਰੱਖਦੇ ਆ ਨਾ, ਪਰ ਸੋਚ ਦੇ ਲਈ ਮਿਹਨਤ ਬਹੁਤ ਕਰਨੀ ਪੈਂਦੀ ਹੈ।
ਇਹਨਾਂ ਨੂੰ ਪਤਾ ਲੱਗੇ।
मेरा नाम रुचि है, मैं बिज़नेस करती हूँ अपना। तो मेरी आप सबसे यही गुजारिश है कि जो हम नहीं कर सके वो कोशिश करो कि वो हमारे बच्चे करें। अगर हम पढ़ नहीं सके तो कोशिश करो कि हमारे बच्चे हमारे से ऊंचा जाएं। उनको खूब पढ़ाओ, खासकर लड़कियों को।